ਪੰਥ, ਪੰਜਾਬ ਅਤੇ ਪੰਜਾਬੀਅਤ ਨੂੰ ਦੇਸ਼ ਵਿਦੇਸ਼ ਵਿੱਚ ਮੁਹੱਬਤ ਕਰਨ ਵਾਲੇ ਸਨੇਹੀਓ, ਸਤਿ ਸ੍ਰੀ ਅਕਾਲ। ਮੈਂ ਕੁਲਦੀਪ ਸਿੰਘ ਬਰਮਾਲੀਪੁਰ, ਤੁਸੀਂ ਵੇਖ ਰਹੇ ਹੋ Awaaz E Khalak. ਮਰਹੂਮ ਕੇਂਦਰੀ ਮੰਤਰੀ ਅਕਾਲੀ ਆਗੂ ਸੁਖਦੇਵ ਸਿੰਘ ਢੀਂਡਸਾ ਦਾ ਭੋਗ ਨਿਕਲ ਗਿਆ ਹੈ। ਬੇਮਿਸਾਲ ਇਕੱਠ ਸੀ। ਉਹਨਾਂ ਦੀਆਂ ਬੜੀਆਂ ਕੌੜੀਆਂ ਕਸਾਲੀਆਂ ਯਾਦਾਂ, ਜ਼ਿੰਦਗੀ ਦੇ ਪਲ, ਸੰਘਰਸ਼, ਕੇਂਦਰੀ ਵਜ਼ੀਰ ਹੁੰਦਿਆਂ ਉਹਨਾਂ ਵੱਲੋਂ ਨਿਭਾਈਆਂ ਭੂਮਿਕਾਵਾਂ, ਪੰਜਾਬ ਦੀ ਸਿਆਸਤ ਵਿੱਚ ਉਹਨਾਂ ਦੀ ਸ਼ਖਸੀਅਤ, ਉਹਨਾਂ ਦੇ ਚੰਗੇ ਮਾੜੇ ਪੱਖ ਸੀ ਜਿਹੜੇ ਜੀਵਨ ਦੇ, ਉਹਨਾਂ ਨੂੰ ਭੋਗ ਦੇ ਉੱਤੇ ਸਿੱਧੇ ਰੂਪ ਵਿੱਚ ਜਾਂ ਅਸਿੱਧੇ ਰੂਪ ਵਿੱਚ ਉੱਥੇ ਪੁੱਜੇ ਲੋਕਾਂ ਨੇ ਦਿਲ ਦੇ ਵਲਵਲਿਆਂ ਨਾਲ ਸਾਂਝਾ ਕੀਤਾ। ਕਿਸੇ ਨੇ ਇੱਕ ਦੂਜੇ ਨਾਲ ਸਾਂਝਾ ਕੀਤਾ ਤੇ ਕਿਸੇ ਨੇ ਮਾਈਕ ਦੇ ਉੱਤੇ ਤੇ ਕਿਸੇ ਨੇ ਚੈਨਲਾਂ ਤੇ ਤੇ ਕਿਸੇ ਨੇ ਕਿਸੇ ਤਰੀਕੇ ਨਾਲ। ਸਭ ਤੋਂ ਵੱਧ ਚਰਚਾ ਸਾਬਕਾ ਕਾਂਗਰਸੀ ਆਗੂ ਤੇ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਪ੍ਰਧਾਨ ਸੁਨੀਲ ਜਾਖੜ ਹੋਰਾਂ ਦੀ ਹੋ ਰਹੀ ਹੈ। ਜਾਖੜ ਸਾਹਿਬ ਭੋਗ ਦੇ ਉੱਤੇ ਇੱਕ ਤਕਰੀਰ ਕਰ ਗਏ, ਜਾਂਦੇ ਜਾਂਦੇ ਕਹਿ ਗਏ ਕਿ ਗੁੱਸਾ ਨਾ ਕਰਿਓ, ਮੈਂ ਤੁਹਾਨੂੰ ਇੱਕ ਗੱਲ ਕਹਿ ਦਾਂ, ਤੁਸੀਂ ਇਕੱਠੇ ਹੋ ਜਾਓ, ਨਹੀਂ ਤੇ ਤੁਹਾਡੀ ਪੰਥ ਦੀ ਵਿਰਾਸਤ ਆ, ਉਹਦਾ ਇੰਤਕਾਲ ਕਿਸੇ ਹੋਰ ਦੇ ਨਾਂ ਚੜ੍ਹ ਜਾਣਾ ਹੈ। ਜਦੋਂ ਜਾਖੜ ਸਾਹਿਬ ਨੇ ਭਰੀ ਸਭਾ ਦੇ ਵਿੱਚ ਇਹ ਗੱਲ ਕਹੀ ਤਾਂ ਕੁਦਰਤੀ ਹੈ ਕਿ ਇਹਦਾ ਐਨਾਲਿਸਿਸ ਆ ਜਿਹੜਾ ਉਹ ਵੱਖ-ਵੱਖ ਚੈਨਲਾਂ ਦੇ ਉੱਤੇ ਹੋਣਾ ਹੀ ਸੀ। ਜਾਖੜ ਸਾਹਿਬ, ਤੁਹਾਡੇ ਬੋਲਣ ਦਾ ਲਹਿਜਾ ਦੱਸ ਰਿਹਾ ਸੀ ਕਿ ਤੁਸੀਂ ਪੰਥ ਦੀ ਚਿੰਤਾ ਕਰਦੇ ਹੋ, ਪਰੰਤੂ ਤੁਹਾਡੇ ਮਨ ਵਿੱਚ ਕੀ ਚੱਲਦਾ ਇਹ ਨਹੀਂ ਨਜ਼ਰ ਆ ਰਿਹਾ ਸੀ। ਤੁਸੀਂ ਉਸ ਪਾਰਟੀ ਦੇ ਪ੍ਰਧਾਨ ਹੋ ਜਿਸ ਪਾਰਟੀ ਨੇ ਪੰਜਾਬ ਵਿੱਚ ਸਮੇਂ-ਸਮੇਂ ਤੇ ਹੋਈਆਂ ਵੱਖ-ਵੱਖ ਦੁਰਘਟਨਾਵਾਂ ਨੂੰ, ਵੱਖ-ਵੱਖ ਘਟਨਾਵਾਂ ਨੂੰ, ਇਨਸੀਡੈਂਟ ਜਾਂ ਕੋਇਨਸੀਡੈਂਟ ਜੇ ਆਪਾਂ ਕਹਿ ਲਈਏ ਜਾਂ ਇਹਨੂੰ ਆਪਾਂ ਕਿਸੇ ਹੋਰ ਤਰੀਕੇ ਨਾਲ ਪਰਿਭਾਸ਼ਿਤ ਕਰਨਾ ਹੋਵੇ ਤੇ ਤੁਹਾਡੀ ਪਾਰਟੀ ਹੈ ਜਿਹੜੀ ਉਹ ਕਟਹਿਰੇ ਵਿੱਚ ਖੜ੍ਹੀ ਨਜ਼ਰ ਆਉਂਦੀ ਹੈ। ਜਰਨਲਿਜ਼ਮ ਦਾ ਇਹ ਸਿਧਾਂਤ ਹੈ ਤੇ ਅਸੀਂ ਉਸ ਸਿਧਾਂਤ ਮੁਤਾਬਕ ਨਿਰਪੱਖਤਾ ਨਾਲ ਗੱਲ ਆ ਜਿਹੜੀ ਉਹ ਰੱਖਣ ਦਾ ਯਤਨ ਕਰ ਰਹੇ ਹਾਂ। ਜਾਖੜ ਸਾਹਿਬ, ਤੁਹਾਨੂੰ ਮਾਈਕ ਮਿਲਿਆ ਤੇ ਤੁਸੀਂ ਬੜਾ ਕੁਝ ਕਹਿ ਦਿੱਤਾ। ਤੁਹਾਡੀ ਇੱਕ ਗੱਲ ਤੇ ਬਿਲਕੁਲ ਜਾਇਜ਼ ਆ ਕਿ ਪੰਥ ਅਤੇ ਪੰਜਾਬ ਨੂੰ ਹੀ ਨਹੀਂ, ਸੈਂਟਰ ਨੂੰ ਵੀ, ਦੇਸ਼ ਨੂੰ ਵੀ ਪੰਜਾਬ ਦੀ ਇੱਕ ਮਜ਼ਬੂਤ ਪੰਥਕ ਪਾਰਟੀ ਦੀ ਲੋੜ ਹੈ। ਇਹ ਤੇ ਇੱਥੋਂ ਤੱਕ ਤੇ ਬਿਲਕੁਲ ਜਾਇਜ਼ ਆ। ਪੰਜਾਬ ਦਾ ਸੰਘਰਸ਼ ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਆਗੂਆਂ ਨੇ, ਜਿਨ੍ਹਾਂ ਨੇ ਅਕਾਲੀ ਦਲ ਦੀ ਨੀਂਹ ਰੱਖੀ, ਉਹਨਾਂ ਨੇ ਲੜਿਆ, ਸਾਰਾ ਕੁਝ ਗੜ੍ਹਿਆ, ਸਾਰਾ ਕੁਝ ਕੀਤਾ। ਪਰ ਜਦੋਂ ਅਸੀਂ ਮੌਜੂਦਾ ਸੰਦਰਭ ਵਿੱਚ ਅਕਾਲੀ ਦਲ ਨੂੰ ਇਸ ਗਿਰਾਵਟ ਦੀ ਹੱਦ ਤੱਕ ਆਉਂਦਿਆਂ ਵੇਖਦੇ ਹਾਂ ਤਾਂ ਇਹਦੇ ਉੱਤੇ ਜਿਹੜੀ ਰਾਜਨੀਤੀ ਦਾ ਕੁੰਡਾ, ਇਹ ਉਹਦੀ ਵਜ੍ਹਾ ਹੀ ਇਹ ਹੈ ਅਸਲ ਵਿੱਚ। ਮੈਂ ਤੁਹਾਡੀ ਗੱਲ ਵੱਲ ਆਵਾਂ, ਤੁਸੀਂ ਕਹਿੰਦੇ ਹੋ ਕਿ ਜਾਖੜ ਸਾਹਿਬ, ਤੁਹਾਡੀ ਤਕਰੀਰ ਦੇ ਵਿੱਚੋਂ ਨਜ਼ਰ ਆਉਂਦਾ ਸੀ ਕਿ ਪੰਜਾਬ ਨਹੀਂ ਤੇ ਬਚੇਗਾ ਨਹੀਂ, ਪੰਜਾਬ ਨੂੰ ਨਹੀਂ ਖੇਤਰੀ ਪਾਰਟੀ ਦੀ, ਪੰਥਕ ਪਾਰਟੀ ਦੀ ਲੋੜ ਆ ਜਿਹੜੀ ਉਹ ਦੇਸ਼ ਨੂੰ ਵੀ ਆ। ਕਈ ਵਾਰਾਂ ਤੁਹਾਡੇ ਮੂੰਹ ਦੇ ਵਿੱਚੋਂ ਅਸੀਂ ਇਹ ਵੀ ਸੁਣਿਆ ਕਿ ਕੈਪਟਨ ਅਮਰਿੰਦਰ ਸਿੰਘ ਤੋਂ ਬਿਨਾਂ ਪੰਜਾਬ ਜਾਂ ਪੰਥ ਨਹੀਂ ਬਚਦਾ, ਅਸਲ ਪੰਥਕ ਉਹ ਨੇ। ਤੇ ਕਈ ਵਾਰਾਂ ਅਸੀਂ ਤੁਹਾਡੇ ਕੋਲੋਂ ਇਹ ਵੀ ਸੁਣਿਆ ਕਿ ਕਈ ਵਾਰ ਜਿਹੜੇ ਮਰਹੂਮ ਮੁੱਖ ਮੰਤਰੀ ਸਾਹਿਬ ਬੇਅੰਤ ਸਿੰਘ ਸੀ, ਉਹਨਾਂ ਦੀ ਵਿਰਾਸਤ ਉਹਨਾਂ ਦਾ ਪਰਿਵਾਰ ਸੰਭਾਲ ਸਕਦਾ ਹੈ। ਤੇ ਕਈ ਵਾਰਾਂ ਤੁਹਾਨੂੰ ਉਹਨਾਂ ਦੇ ਪਰਿਵਾਰ ਦੇ ਖਿਲਾਫ ਜਾਂਦਿਆਂ ਵੀ ਸੁਣਿਆ। ਜਾਖੜ ਸਾਹਿਬ, ਪੰਜਾਬ ਦੀ ਧਰਤੀ ਦੀ ਬਰਬਾਦੀ ਦੀ ਜਦੋਂ ਇਬਾਰਤ ਲਿਖੀ ਜਾਂਦੀ ਹੈ ਤਾਂ ਸਮੇਂ-ਸਮੇਂ ਤੇ ਰਾਜਨੀਤਿਕ ਲੋਕਾਂ ਦੇ ਆਪੋ ਆਪਣੇ ਤਰੀਕੇ ਨਾਲ ਨਿਭਾਏ ਹੋਏ ਰੋਲ ਨੇ ਜਿਹੜੇ ਉਹ ਸਾਹਮਣੇ ਆਉਂਦੇ ਨੇ, ਤੇ ਜਿਨ੍ਹਾਂ ਵਿੱਚ ਜਿਨ੍ਹਾਂ ਲੋਕਾਂ ਨਾਲ ਤੁਸੀਂ ਰਹੇ ਹੋ, ਤੁਸੀਂ ਮਰਹੂਮ ਮੁੱਖ ਮੰਤਰੀ ਬੇਅੰਤ ਸਿੰਘ ਹੋਰਾਂ ਦੇ ਨਾਲ ਰਹੇ ਹੋ, ਤੁਸੀਂ ਕੈਪਟਨ ਅਮਰਿੰਦਰ ਸਿੰਘ ਹੋਰਾਂ ਦੇ ਨਾਲ ਰਹੇ ਹੋ, ਤੁਸੀਂ ਕੌਮੀ ਲੀਡਰਾਂ ਨਾਲ ਰਹੇ ਹੋ, ਤੇ ਤੁਸੀਂ ਕਦੇ-ਕਦੇ ਸੋਨੀਆ ਗਾਂਧੀ ਦੇ ਖਿਲਾਫ ਵੀ ਬੋਲ ਜਾਂਦੇ ਹੋ, ਤੁਸੀਂ ਰਾਹੁਲ ਗਾਂਧੀ ਦੇ ਖਿਲਾਫ ਵੀ ਬੋਲ ਜਾਂਦੇ ਹੋ, ਕਦੇ-ਕਦੇ ਤੁਸੀਂ ਰਾਹੁਲ ਗਾਂਧੀ ਨੂੰ ਬਚਕਾਨਾ ਗੱਲਾਂ ਵੀ ਆਖਦੇ ਹੋ। ਤੇ ਚਰਨਜੀਤ ਸਿੰਘ ਚੰਨੀ ਜਦੋਂ ਮੁੱਖ ਮੰਤਰੀ ਬਣ ਜਾਂਦੇ ਨੇ, ਉਦੋਂ ਤੁਹਾਨੂੰ ਮੁੱਖ ਮੰਤਰੀ ਨਹੀਂ ਬਣਾਇਆ ਜਾਂਦਾ ਤੇ ਉਦੋਂ ਤੁਸੀਂ ਕਦੇ-ਕਦੇ ਪੈਰ ਦੀ ਜੁੱਤੀ ਵੀ ਆਖ ਜਾਂਦੇ ਹੋ, ਪੈਰ ਦੀ ਜੁੱਤੀ। ਮੈਨੂੰ ਤੁਹਾਡੀ ਕਿਹੜੀ ਗੱਲ ਤੇ ਅੱਜ ਇਸ ਪਲੇਟਫਾਰਮ ਤੋਂ ਜਾਖੜ ਸਾਹਿਬ ਦੀ ਅਸੀਂ ਕਿਹੜੀ ਗੱਲ ਨੂੰ ਕਿੱਥੇ ਤਸਦੀਕ ਕਰੀਏ? ਅੱਜ ਜਦੋਂ ਅਸੀਂ ਜਾਖੜ ਸਾਹਿਬ ਦੀ ਸਪੀਚ ਨੂੰ ਧਿਆਨ ਨਾਲ ਸੁਣਦੇ ਹਾਂ ਤੇ ਉਹ ਜਿਹੜੀ ਗੱਲ ਤੇ ਸਭ ਤੋਂ ਵੱਧ ਡਿਸਕਸ਼ਨ ਕਰਨ ਵਾਲੀ ਉਹ ਇਹ ਆ ਕਿ ਤਾਂ ਅਕਾਲੀ ਦਲ ਨੂੰ, ਪੰਥ ਨੂੰ ਬਚਾ ਲਓ, ਪੰਥ ਪੰਜਾਬ ਦੀ ਲੋੜ ਨਹੀਂ, ਪੰਥ ਦੇਸ਼ ਦੀ ਲੋੜ ਹੈ, ਨਹੀਂ ਤੇ ਇਹਦਾ ਇੰਤਕਾਲ ਕਿਸੇ ਹੋਰ ਦੇ ਨਾਂ ਚੜ੍ਹ ਜਾਣਾ ਹੈ। ਦੋ ਗੱਲਾਂ ਇਹਦੇ ਵਿੱਚੋਂ ਉੱਭਰ ਕੇ ਸਾਹਮਣੇ ਆਉਂਦੀ ਹੈ। ਇੱਕ ਤੇ ਸਿੱਧੇ ਅਸਿੱਧੇ ਰੂਪ ਵਿੱਚ ਜਿਹੜੀ ਗੱਲ ਆ ਢੀਂਡਸਾ ਸਾਹਿਬ ਦੀ, ਉਹ ਲੰਘੀਆਂ ਲੋਕ ਸਭਾ ਚੋਣਾਂ ਦੇ ਵਿੱਚ ਉਹਨਾਂ ਦਾ ਦਰਦ ਆ ਜਿਹੜਾ, ਉਹ ਪੰਜਾਬ ਦੀਆਂ ਉਹਨਾਂ ਦੋ ਸੀਟਾਂ ਦੇ ਵਿੱਚੋਂ, ਦੋ ਸੀਟਾਂ ਤੇ ਆਏ ਉਭਾਰ ਦੇ ਵਿੱਚੋਂ, ਉਭਾਰ ਦੇ ਵਿਰੋਧ ਦੇ ਰੂਪ ਵਿੱਚ ਸਾਹਮਣੇ ਆਉਂਦਾ। ਇੱਕ ਤੇ ਫਰੀਦਕੋਟ ਤੋਂ ਮਰਹੂਮ ਸ਼ਹੀਦ ਬੇਅੰਤ ਸਿੰਘ ਦੇ ਸਪੁੱਤਰ ਸਰਬਜੀਤ ਸਿੰਘ ਖਾਲਸਾ ਦੀ ਜਿੱਤ, ਦੂਜੀ ਖਡੂਰ ਸਾਹਿਬ ਲੋਕ ਸਭਾ ਹਲਕੇ ਤੋਂ ਮੈਂਬਰ ਪਾਰਲੀਮੈਂਟ ਚੁਣੇ ਜਾਂਦੇ ਨੇ ਭਾਈ ਅੰਮ੍ਰਿਤਪਾਲ ਸਿੰਘ, ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ, ਜਿਨ੍ਹਾਂ ਤੇ NSA ਲੱਗੀ ਹੋਈ ਆ। ਨਹੀਂ ਤੇ ਜਾਖੜ ਸਾਹਿਬ, ਇਹਨਾਂ ਦੋ ਸੀਟਾਂ ਕਰਕੇ ਤੁਹਾਡੀ ਜਿਹੜਾ ਦਰਦ ਆ ਤੁਹਾਡਾ, ਤੁਹਾਨੂੰ ਪੰਥਕ ਇੰਤਕਾਲ ਉਹਨਾਂ ਦੇ ਨਾਂ ਚੜ੍ਹਦਾ ਨਜ਼ਰ ਆਉਂਦਾ, ਇੱਕ ਗੱਲ। ਦੂਜੀ ਗੱਲ ਐਸੀ ਹੋ ਸਕਦੀ ਹੈ ਕਿ ਤੁਸੀਂ ਸੁਖਬੀਰ ਸਿੰਘ ਬਾਦਲ ਪ੍ਰਤੀ ਤੁਹਾਡੀ ਹਮਦਰਦੀ ਹੋਵੇ, ਬਾਦਲ ਪਰਿਵਾਰ ਨਾਲ ਤੁਹਾਡੀ ਨੇੜਤਾ ਹੋਵੇ, ਤੇ ਤੁਸੀਂ ਹੋ ਸਕਦਾ ਇਕੱਠੇ ਹੋਣ ਦੀ ਗੱਲ ਤਾਂ ਕਹਿੰਦੇ ਹੋਵੋਗੇ ਕਿ ਇਹ ਪੰਜ ਮੈਂਬਰੀ ਭਰਤੀ ਕਮੇਟੀ ਹੈ ਜਿਹੜੀ, ਉਹ ਅਲੱਗ ਤੋਂ ਸ਼੍ਰੀ ਅਕਾਲ ਤਖਤ ਸਾਹਿਬ ਦੀ ਭਰਤੀ ਕਰ ਰਹੀ ਹੈ ਤੇ ਤੁਹਾਨੂੰ ਸ਼੍ਰੋਮਣੀ ਅਕਾਲੀ ਦਲ ਦਾ ਇੰਤਕਾਲ ਜਾਂ ਬਾਦਲ ਪਰਿਵਾਰ ਦਾ ਦਰਦ ਸਤਾ ਰਿਹਾ ਹੋਵੇ ਤੇ ਜਿਹੜੀ ਭਰਤੀ ਆ, ਭਰਤੀ ਕਮੇਟੀ ਆ ਜਾਂ ਪੰਜ ਮੈਂਬਰੀ ਕਮੇਟੀ ਵੱਲੋਂ ਕੀਤੀ ਜਾਣੀ ਵਾਲੀ ਭਰਤੀ ਤੋਂ ਬਾਅਦ ਹੋਂਦ ਵਿੱਚ ਆਉਣ ਵਾਲੇ ਅਕਾਲੀ ਦਲ ਸ਼੍ਰੀ ਅਕਾਲ ਤਖਤ ਸਾਹਿਬ ਦੀ ਸਰਪ੍ਰਸਤੀ ਹੇਠ, ਜਾਂ ਤੁਹਾਨੂੰ ਇਹ ਡਰ ਨਾ ਸਤਾ ਰਿਹਾ ਹੋਵੇ, ਇਹ ਚਿੰਤਾ ਨਾ ਸਤਾ ਰਹੀ ਹੋਵੇ ਕਿਤੇ ਇੰਤਕਾਲ ਬਾਦਲ ਪਰਿਵਾਰ ਦੀ ਥਾਂ ਉਹਨਾਂ ਪਾਰਟੀਆਂ ਦੇ ਸਿਰ ਨਾ ਚੜ੍ਹ ਜਾਵੇ। ਤੁਹਾਡੀ ਚਿੰਤਾ ਸਮੇਂ-ਸਮੇਂ ਤੇ ਬਦਲਦੀ ਕਿਉਂ ਰਹਿੰਦੀ ਹੈ? ਕਦੇ ਤੁਸੀਂ ਕੈਪਟਨ ਅਮਰਿੰਦਰ ਸਿੰਘ ਦੇ ਸਨੇਹੀ ਸੀ, ਪੰਜਾਬ ਦਾ ਕਿਹੜਾ ਮਸਲਾ ਜਿਹੜਾ ਤੁਸੀਂ ਆਪਣੀ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਦੌਰਾਨ ਹੱਲ ਕਰਵਾ ਸਕੇ ਹੋ? ਜੇ ਕੋਈ ਇੱਕ ਹੋਵੇ ਤਾਂ ਜ਼ਰੂਰ ਦੱਸਿਓ। ਜਾਖੜ ਸਾਹਿਬ, ਤੁਸੀਂ ਇਸ ਤੋਂ ਪਹਿਲਾਂ ਸਹਿਕਾਰਤਾ ਮੰਤਰੀ ਰਹੇ ਹੋ, ਤੁਸੀਂ ਮਰਹੂਮ ਮੁੱਖ ਮੰਤਰੀ ਬੇਅੰਤ ਸਿੰਘ ਦੇ ਕਾਰਜਕਾਲ 'ਚ ਵੀ ਕੰਮ ਕੀਤਾ ਹੈ। ਕੈਪਟਨ ਅਮਰਿੰਦਰ ਸਿੰਘ ਦੀ ਪਹਿਲੀ ਜਿਹੜੀ ਟਰਮ ਸੀ, ਪਹਿਲੇ ਟੈਨਿਓਰ ਸੀ, ਉਹਦੇ ਵਿੱਚ ਵੀ ਤੁਸੀਂ ਐਜ਼ ਏ ਮਿਨਿਸਟਰ ਕੰਮ ਕੀਤਾ ਹੈ। ਦੂਸਰੀ ਵਾਰ ਤੁਸੀਂ ਹਾਰ ਗਏ, ਚਲੋ, ਪਰ ਪਾਰਟੀ ਦੇ ਕਾਂਗਰਸ ਦੇ ਪ੍ਰਧਾਨ ਰਹੇ। ਜੇ ਕੋਈ ਮੁੱਖ ਮੰਤਰੀ ਸਾਹਿਬ ਨਾਲ ਨੇੜਤਾ ਹੁੰਦਿਆਂ ਤੁਸੀਂ ਕੋਈ ਮਸਲਾ ਹੱਲ ਕਰਵਾ ਸਕਦੇ ਹੋਏ ਜਾਂ ਪੰਥ ਪ੍ਰਤੀ ਤੁਸੀਂ ਕਰ ਸਕਦੇ ਹੋਏ, ਜਿਸ ਪੰਥ ਦੀ ਤੁਹਾਨੂੰ ਚਿੰਤਾ ਵੱਢ ਵੱਢ ਖਾ ਰਹੀ ਹੈ, ਉਸ ਪੰਥ ਦੇ ਬਾਬਤ ਜੇ ਕੁਝ ਕਰ ਸਕਦੇ ਹੋਏ ਤਾਂ ਜ਼ਰੂਰ ਦੱਸਿਓ। ਪਰ ਸਮੇਂ-ਸਮੇਂ ਤੇ ਤੁਹਾਡੀ ਚਿੰਤਾ ਕਿਉਂ ਬਦਲਦੀ ਰਹਿੰਦੀ ਹੈ? ਪੰਜਾਬ ਪ੍ਰਯੋਗਸ਼ਾਲਾ ਨਹੀਂ, ਪੰਜਾਬ ਪ੍ਰੈਕਟੀਕਲ ਕਰਨ ਵਾਲੀ ਕੋਈ ਥਾਂ ਨਹੀਂ ਕਿ ਇੱਥੇ ਤਰ੍ਹਾਂ ਤਰ੍ਹਾਂ ਦੇ ਪ੍ਰੈਕਟੀਕਲ। ਤੁਸੀਂ ਪਿਛਲੀ ਵਾਰ ਕਾਂਗਰਸ ਦੇ ਸਟੇਟ ਪ੍ਰੈਜ਼ੀਡੈਂਟ ਹੁੰਦਿਆਂ ਕੀ ਕੀਤਾ, ਤੁਸੀਂ ਹੁਣ ਬੀਜੇਪੀ ਦੇ ਸਟੇਟ ਪ੍ਰੈਜ਼ੀਡੈਂਟ ਹੁੰਦਿਆਂ ਕੀ ਕਰ ਰਹੇ ਹੋ? ਚਿੰਤਾ ਮਾਈਕ ਤੇ ਬੋਲਣ ਦੀ ਨਹੀਂ, ਚਿੰਤਾ ਗੱਲ ਕਹਿਣ ਦੀ ਨਹੀਂ, ਗੱਲ ਉੱਭਰਵੇਂ ਰੂਪ ਵਿੱਚ ਤੁਸੀਂ ਅਸਲ ਮਾਅਨਿਆਂ ਦੇ ਵਿੱਚ ਤੁਸੀਂ ਕੀਤਾ ਕੀ ਹੈ, ਚਿੰਤਾ ਇਸ ਗੱਲ ਦੀ ਹੈ। ਤੁਸੀਂ ਵੱਡੇ ਵੱਡੇ ਅਹੁਦਿਆਂ ਤੋਂ ਰਹੇ ਹੋ ਤੇ ਪੰਜਾਬ ਦੇ ਲੋਕਾਂ ਨੂੰ ਆਹੀ ਇੱਕ ਤਰੀਕਾ ਹੈ, ਗੱਲਾਂ ਕਰਕੇ ਮਾਈਕ ਦੇ ਉੱਤੇ, ਗੱਲਾਂ ਕਰਕੇ ਕਿਸੇ ਸਟੇਜ ਦੇ ਉੱਤੇ ਕਿਤੇ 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 ਕੋਈ ਮੁੱਖ ਮੰਤਰੀ ਨੂੰ ਪੈਰ ਦੀ ਜੁੱਤੀ ਆਂਦਾ ਹੈ? ਨਹੀਂ ਨਾ। ਕਿਤੇ ਕਿਤੇ ਤੁਸੀਂ ਇਹ ਵੀ ਛੱਡ ਦਿੰਦੇ ਹੋ, ਕਿਤੇ ਕਿਤੇ ਤੁਸੀਂ ਬਹੁਤ ਵਰਤਾਰੇ ਤੁਹਾਡੇ ਹੁੰਦਿਆਂ ਵਾਪਰ ਰਹੇ ਨੇ। ਤੁਸੀਂ ਉਮਰ ਦੇ ਉਸ ਪੜਾਅ ਵਿੱਚ ਪੁੱਜ ਚੁੱਕੇ ਹੋ ਕਿ ਹਾਲੇ ਵੀ ਤੁਸੀਂ ਉਸ ਪਾਰਟੀ ਦੇ ਸਟੇਟ ਦੇ ਪ੍ਰੈਜ਼ੀਡੈਂਟ ਹੋ, ਭਾਵੇਂ ਤੁਹਾਡੀ ਕੋਈ ਬਹੁਤ ਜ਼ਿਆਦਾ ਬੁੱਕਤ ਨਹੀਂ, ਪਰ ਕੋਸ਼ਿਸ਼ ਕਰੋ ਕਿ ਤੁਹਾਨੂੰ ਕੋਈ ਪੁੱਛ ਲਵੇ। ਕੋਸ਼ਿਸ਼ ਕਰੋ ਪੰਜਾਬ ਦਾ ਦੁੱਖ, ਦਰਦ, ਸੰਤਾਪ, ਢੀਂਡਸਾ ਸਾਹਿਬ ਦੇ ਭੋਗ ਤੇ ਤੁਸੀਂ ਬੋਲਿਓ, ਪਰ ਤੁਸੀਂ ਕਦੇ ਪੰਜਾਬ ਦੇ ਹਿੱਤਾਂ ਦੀ ਗੱਲ ਆ ਜਿਹੜੀ ਆਪਣੀ ਪਾਰਟੀ ਕੋਲ ਉਠਾਓ, ਆਪਣੀ ਪਾਰਟੀ ਤੋਂ ਹੱਲ ਕਰਾਓ। ਪੰਜਾਬ ਦੀ, ਪੰਥ ਦੀ, ਜਿਹੜੀ ਬੈਠੇ ਨੌਜਵਾਨਾਂ ਦੀ ਜੇ ਪੰਥ ਦੀ ਚਿੰਤਾ ਹੈ, ਬਿਨਾਂ ਕਸੂਰ ਸਜ਼ਾਵਾਂ ਕੱਟ ਰਹੇ ਨੇ, ਸਜ਼ਾਵਾਂ ਪੂਰੀਆਂ ਹੋ ਚੁੱਕੀਆਂ ਨੇ, ਫਿਰ ਵੀ ਰਿਹਾਈ ਨਹੀਂ ਹੋ ਰਹੀ ਬੰਦੀ ਸਿੰਘਾਂ ਦੀ, ਕਿਤੇ ਉਹਨਾਂ ਦੀ ਗੱਲ ਆਪਣੀ ਸਰਕਾਰ ਤੋਂ ਮਨਾ ਲਓ, ਇਹ ਵਾਸਤਾ ਹੈ। ਇਸ ਕਰਕੇ ਸਾਰੇ ਹੀ ਲੀਡਰਾਂ ਨੂੰ ਬੇਨਤੀ ਹੈ ਕਿ ਕਦੇ ਭੋਗਾਂ ਦਾ ਲਾਹਾ ਘੱਟੋ ਘੱਟ ਨਾ ਲਿਆ ਕਰੋ। ਫਿਲਹਾਲ ਇੰਨਾ ਹੀ। ਵੇਖਦੇ ਰਹੋ ਸਾਡਾ ਚੈਨਲ Awaaz E Khalak, ਇਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ, ਸਤਿ ਸ੍ਰੀ ਅਕਾਲ।